ਸਟਾਰਟ। ਵਾਰਸ਼ਿਕ ਤਰੱਕੀ ਰੋਕਣ ਦੀ ਸਜ਼ਾ ਨਿਯਮਾਂ ਅਨੁਸਾਰ ਛੋਟੀ ਸਜ਼ਾ ਹੈ ਡੰਡੀ। ਪਰ ਇਹ ਗੱਲ ਮੁਕੱਦਮੇਬਾਜ਼ੀ ਦਾ ਵਿਸ਼ਾ ਬਣੀ ਰਹੀ ਹੈ ਕਿ ਭਵਿੱਖੀ ਅਸਰ ਸਹਿਤ ਵਾਰਸ਼ਿਕ ਤਰੱਕੀ ਬੰਦ ਕਰਨਾ ਕੀ ਸਜ਼ਾ ਛੋਟੀ ਸਜ਼ਾ ਹੈ ਜਾਂ ਵੱਡੀ ਸਜ਼ਾ ਹੈ ਡੰਡੀ। ਅਦਾਲਤਾਂ ਵੱਲੋਂ ਦਿੱਤੇ ਗਏ ਫੈਸਲਿਆਂ ਦੇ ਸਨਮੁਖ ਸਰਕਾਰ ਨੂੰ ਇਹ ਕਾਨੂੰਨੀ ਸਲਾਹ ਦਿੱਤੀ ਗਈ ਹੈ ਕਿ ਸੰਬੰਧਿਤ ਨਿਯਮਾਂ ਵਿੱਚ ਇਸ ਬਾਰੇ ਯੋਗ ਸੋਧ ਕਰ ਦਿੱਤੀ ਜਾਵੇ ਤਾਂ ਜੋ ਇਸ ਮਾਮਲੇ ਬਾਰੇ ਸਪੱਸ਼ਟ ਉਪਬੰਧ ਹੋ ਸਕੇ ਡੰਡੀ। ਸਰਕਾਰ ਨੇ ਇਸ ਮਾਮਲੇ ਨੂੰ ਬੜੇ ਗਹੁ ਨਾਲ ਵਿਚਾਰਿਆ ਹੈ ਅਤੇ ਇਸ ਸਬੰਧ ਵਿੱਚ ਭਾਰਤ ਸਰਕਾਰ ਵੱਲੋਂ ਨਿਰਧਾਰਿਤ ਕੀਤੀ ਨੀਤੀ ਨੂੰ ਅਪਣਾਉਣ ਦਾ ਫੈਸਲਾ ਕੀਤਾ ਗਿਆ ਹੈ ਡੰਡੀ। ਇਸ ਅਨੁਸਾਰ ਜੇਕਰ ਵਾਰਸ਼ਿਕ ਤਰੱਕੀ ਰੋਕਣ ਨਾਲ ਸਰਕਾਰੀ ਕਰਮਚਾਰੀ ਦੀ ਪੈਨਸ਼ਨ ਦੀ ਰਕਮ 'ਤੇ ਭੈੜਾ ਅਸਰ ਪੈਣ ਦੀ ਸੰਭਾਵਨਾ ਹੋਵੇ ਜਾਂ ਜੇਕਰ ਵਾਰਸ਼ਿਕ ਤਰੱਕੀ 3 ਸਾਲਾਂ ਤੋਂ ਜ਼ਿਆਦਾ ਸਮੇਂ ਲਈ ਰੋਕਣ ਦੀ ਤਜਵੀਜ਼ ਹੋਵੇ ਜਾਂ ਜੇਕਰ ਭਵਿੱਖੀ ਅਸਰ ਸਹਿਤ ਵਾਰਸ਼ਿਕ ਤਰੱਕੀ ਰੋਕਣ ਦੀ ਤਜਵੀਜ਼ ਹੋਵੇ ਤਾਂ ਅਜਿਹੇ ਕੇਸਾਂ ਵਿੱਚ ਵਾਰਸ਼ਿਕ ਤਰੱਕੀਆਂ ਬੰਦ ਕਰਨ ਦੀ ਸਜ਼ਾ ਦੇਣ ਲਈ ਉਹ ਵਿਧੀ ਅਪਣਾਈ ਜਾਵੇ ਜੋ ਉਕਤ ਨਿਯਮਾਂ ਅਨੁਸਾਰ ਵੱਡੀ ਸਜ਼ਾ ਦੇਣ ਲਈ ਉਪਬੰਧਿਤ ਹੈ ਡੰਡੀ। ਨਿਯਮਾਂ ਵਿੱਚ ਯੋਗ ਸੋਧ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਡੰਡੀ। ਨਿਯਮਾਂ ਵਿੱਚ ਸੋਧ ਹੋਣ ਤੱਕ ਅੱਗੋਂ ਤੋਂ ਉਪਰੋਕਤ ਨਿਰਧਾਰਿਤ ਨੀਤੀ ਦੀ ਇੰਨ ਬਿੰਨ ਪਾਲਣਾ ਕੀਤੀ ਜਾਵੇ ਡੰਡੀ। ਅਗਲਾ ਪੈਰਾ ਲਿਖਾਂਗੇ ਬਈ। ਨਕਾਰਾ ਸਾਬਕਾ ਫੌਜੀਆਂ ਅਤੇ ਸਰਕਾਰੀ ਸੇਵਾ ਵਿੱਚ ਕੰਮ ਕਰਦੇ ਸਮੇਂ ਸਵਰਗਵਾਸ ਹੋਏ ਕਰਮਚਾਰੀਆਂ ਦੀਆਂ ਵਿਧਵਾਵਾਂ ਅਤੇ ਉਹਨਾਂ ਦੇ ਆਸ਼ਰਿਤਾਂ ਨੂੰ ਪਰਮ ਅਗੇਤ ਦੇ ਆਧਾਰ 'ਤੇ ਮੁੜ ਵਸਾਉਣ ਸੰਬੰਧੀ ਸਰਕਾਰ ਦੀਆਂ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਹਨ ਡੰਡੀ। ਪ੍ਰਾਇਰਟੀ ਸੰਬੰਧੀ ਸਰਕਾਰ ਦੀਆਂ ਸਾਰੀਆਂ ਸੰਕਲਿਤ ਹਦਾਇਤਾਂ ਵੱਲ ਧਿਆਨ ਦਿਵਾਉਂਦੇ ਹੋਏ ਮੈਨੂੰ ਇਹ ਲਿਖਣ ਦੀ ਆਗਿਆ ਹੋਈ ਹੈ ਕਿ ਇਹਨਾਂ ਹਦਾਇਤਾਂ ਅਧੀਨ ਕੇਵਲ ਕਲਾਸ 3 ਅਤੇ ਕਲਾਸ 4 ਦੀਆਂ ਅਸਾਮੀਆਂ ਹੀ ਭਰੀਆਂ ਜਾ ਸਕਦੀਆਂ ਹਨ। ਕਲਾਸ 1 ਅਤੇ ਕਲਾਸ 2 ਦੀਆਂ ਅਸਾਮੀਆਂ 'ਤੇ ਨਿਯੁਕਤੀਆਂ ਨਹੀਂ ਕੀਤੀਆਂ ਜਾ ਸਕਦੀਆਂ। ਡੰਡੀ। ਪਰ ਪੰਜਾਬ ਲੋਕ ਸੇਵਾ ਕਮਿਸ਼ਨ ਵੱਲੋਂ ਅਜਿਹੀਆਂ ਉਦਾਹਰਨਾਂ ਦੱਸੀਆਂ ਗਈਆਂ ਹਨ, ਜਿੱਥੇ ਕਈ ਵਿਭਾਗਾਂ ਵੱਲੋਂ ਕਲਾਸ 1 ਅਤੇ ਕਲਾਸ 2 ਦੀਆਂ ਅਸਾਮੀਆਂ ਨੂੰ ਕਮਿਸ਼ਨ ਦੇ ਅਧਿਕਾਰ ਖੇਤਰ ਵਿੱਚੋਂ ਕੱਢ ਕੇ ਨਿਯੁਕਤੀਆਂ ਕੀਤੀਆਂ ਗਈਆਂ ਹਨ ਜਾਂ ਕੀਤੀਆਂ ਜਾ ਰਹੀਆਂ ਹਨ। ਡੰਡੀ। ਅਜਿਹਾ ਕਰਨਾ ਇਹਨਾਂ ਹਦਾਇਤਾਂ ਦੇ ਵਿਰੁੱਧ ਹੈ। ਡੰਡੀ। ਇਸ ਲਈ ਮੁੜ ਸਪੱਸ਼ਟ ਕੀਤਾ ਜਾਂਦਾ ਹੈ ਕਿ ਪ੍ਰਾਇਰਟੀ ਹਦਾਇਤਾਂ ਅਧੀਨ ਕੇਵਲ ਕਲਾਸ 3 ਅਤੇ ਕਲਾਸ 4 ਦੀਆਂ ਅਸਾਮੀਆਂ 'ਤੇ ਹੀ ਨਿਯੁਕਤੀਆਂ ਕੀਤੀਆਂ ਜਾ ਸਕਦੀਆਂ ਹਨ। ਡੰਡੀ। ਅੱਗੇ ਤੋਂ ਅਜਿਹੀ ਸੂਰਤ ਵਿੱਚ ਇਹਨਾਂ ਅਸਾਮੀਆਂ ਉੱਪਰ ਹੀ ਨਿਯੁਕਤੀਆਂ ਕੀਤੀਆਂ ਜਾਇਆ ਕਰਨ। ਡੰਡੀ। ਇਹਨਾਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕੀਤੀ ਜਾਵੇ। ਡੰਡੀ। ਇਸ ਮਾਮਲੇ ਵਿੱਚ ਅਵਗਿਆ ਦੀ ਸੂਰਤ ਵਿੱਚ ਸੰਬੰਧਿਤ ਵਿਭਾਗ ਨਿੱਜੀ ਤੌਰ 'ਤੇ ਜ਼ਿੰਮੇਵਾਰ ਸਮਝਿਆ ਜਾਵੇਗਾ। ਡੰਡੀ।